ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਭ ਠੀਕ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ ਨਾ। ਅੱਜ ਸਾਡਾ ਜਿਹੜਾ ਮਨਰੇਗਾ ਦਾ ਕੰਮ ਹੈ, ਉਹ ਬੰਦ ਹੋ ਗਿਆ ਸੀ। ਅਸੀਂ ਪੇਡੇ ਲਗਾਉਣ ਦਾ ਕੰਮ ਕਰਦੇ ਹਾਂ ਨਾ, ਠੀਕ ਹੈ ਜੀ। ਮੈਂ ਮੈਂ ਇੱਕ ਮਨਰੇਗਾ ਮੇਟ ਆ ਤੇ ਮੈਂ ਸਟਿਚਿੰਗ ਦਾ ਕੰਮ ਵੀ ਕਰਦੀ ਹਾਂ, ਠੀਕ ਹੈ ਜੀ। ਜਦੋਂ ਕਿਉਂਕਿ ਮਨਰੇਗਾ ਦਾ ਜਿਹੜਾ ਕੰਮ ਹੈ, ਉਹ ਥੋੜਾ ਟਾਈਮ ਹੀ ਆਉਂਦਾ ਹੈ ਨਾ, ਦੋ ਚਾਰ ਹਫ਼ਤੇ ਲੱਗਦੇ ਨੇ, ਉਸ ਤੋਂ ਬਾਅਦ ਕੋਈ ਕੰਮ ਉਹਦਾ ਸਾਧਨ ਨਹੀਂ ਹੈਗਾ, ਮਤਲਬ ਕਿ ਕੰਮ ਦਾ। ਤੇ ਇਸ ਲਈ ਮੈਂ ਸਟਿਚਿੰਗ ਵੀ ਕਰਦੀ ਹਾਂ, ਤਾਂ ਮਨਰੇਗਾ ਦੇ ਚੱਲਦੇ ਚੱਲਦੇ ਵੀ ਮੈਂ ਸਟਿਚਿੰਗ ਕਰਦੀ ਹਾਂ ਰਾਤ ਨੂੰ। ਜਦੋਂ ਮੈਨੂੰ ਰਾਤ ਨੂੰ ਮੈਨੂੰ ਟਾਈਮ ਮਿਲਦਾ ਨਾ, ਉਦੋਂ ਫਿਰ ਮੈਂ ਸਟਿਚਿੰਗ ਕਰ ਦਿੰਦੀ ਹਾਂ। ਦੁਪਹਿਰ ਨੂੰ ਜਦੋਂ ਰੈਸਟ ਦਾ ਟਾਈਮ ਹੁੰਦਾ, ਉਦੋਂ ਮੈਂ ਸੂਟ ਦੀ ਕਟਿੰਗ ਕਰ ਦਿੰਦੀ ਹਾਂ, ਠੀਕ ਹੈ ਜੀ। ਜਿੱਦਣ ਛੁੱਟੀ ਹੁੰਦੀ ਹੈ, ਉਦੋਂ ਦੋ ਤਿੰਨ ਸੂਟ ਇਕੱਠੇ ਕਟਿੰਗ ਕਰ ਲਈਦੇ ਨੇ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਇੱਕ ਗੱਲ ਸਾਂਝੀ ਕਰਨੀ ਸੀ। ਅਸੀਂ ਚੈਨਲ ਬਣਾ ਲਿਆ ਨਾ, ਸਾਨੂੰ ਕਿਸੇ ਨੇ ਕਹਿਤਾ ਵੀ ਤੂੰ ਇੰਨੇ ਸੋਹਣੇ ਸੂਟ ਬਣਾ ਲੈਂਦੀ ਆ, ਵੀ ਤੂੰ ਵੀ ਚੈਨਲ ਬਣਾ ਲੈ ਹਨਾ ਆਪਣਾ, ਤੇ ਵੀ ਉੱਥੇ ਵੀਡੀਓ ਪਾ ਦਿਆ ਕਰ ਹਨਾ। ਤੇ ਚੱਲ ਆਪਾਂ ਵੀਡੀਓ ਪਾਉਣ ਲੱਗ ਗਏ, ਚੈਨਲ ਬਣਾ ਲਿਆ ਹਨਾ। ਮੈਨੂੰ ਡੇਢ ਤਕਰੀਬਨ ਡੇਢ ਮਹੀਨਾ, ਦੋ ਮਹੀਨੇ ਹੋ ਗਏ ਹਨਾ ਵੀਡੀਓ ਪਾਉਂਦੇ ਨੂੰ। ਮੇਰੇ ਪੈਂਤੀ ਛੱਤੀ ਵੀਡੀਓ ਪਾ ਚੁੱਕੀ ਹਾਂ ਮੈਂ ਹਨਾ। ਪਰ ਇਹਨਾਂ ਭੈਣਾਂ ਨੂੰ ਦੇਖ ਕੇ, ਜਿਹੜੀਆਂ ਬੁਟੀਕਾਂ ਵਾਲੀਆਂ ਨੇ ਹਨਾ, ਵਧੀਆ ਚੱਲ ਰਹੀਆਂ ਨੇ, ਇਹਨਾਂ ਨੂੰ ਦੇਖ ਕੇ ਚੱਲ ਅਸੀਂ ਵੀ ਬਣਾ ਲਿਆ ਵੀ ਇੰਨਾ ਕੁ ਕੰਮ ਤਾਂ ਚਲੋ ਸਾਨੂੰ ਵੀ ਆਉਂਦਾ ਹਨਾ। ਸਿੰਪਲ ਸਿਲਾਈ ਸਿੰਪਲ ਸਿਲਾਈ ਫੈਸ਼ਨ, ਹਰ ਇੱਕ ਡਿਜ਼ਾਈਨ ਦੇ ਸੂਟ ਮੈਂ ਬਣਾ ਲੈਂਦੀ ਹਾਂ, ਠੀਕ ਹੈ ਜੀ। ਕੋਈ ਕੋਈ ਵੀ ਹੋਵੇ, ਮਤਲਬ ਉਹ ਮੈਂ ਬਣਾ ਲੈਂਦੀ ਹਾਂ, ਹਾਂਜੀ, ਠੀਕ ਹੈ ਜੀ। ਤੇ ਬਣਾ ਲਿਆ, ਸਾਨੂੰ ਕੋਈ ਕਮੈਂਟ ਹੋਈ ਨਹੀਂ ਕਰਦਾ, ਨਾ ਕਮੈਂਟ ਨਾ ਸਬਸਕ੍ਰਾਈਬ, ਪਤਾ ਨਹੀਂ ਕੀ ਗੱਲ ਹੈ। ਜਾਂ ਫਿਰ ਵੱਡੀਆਂ ਬੁਟੀਕਾਂ ਵਾਲਿਆਂ ਨੂੰ ਹੀ ਹਨਾ ਕਮੈਂਟ ਸ਼ੇਅਰ ਹੁੰਦੇ ਨੇ ਤੇ ਚੈਨਲ ਸਬਸਕ੍ਰਾਈਬ ਹੁੰਦਾ। ਤੇ ਚਲੋ ਤੁਹਾਡੀ ਮਰਜ਼ੀ ਹੈ ਹਨਾ। ਆ ਦੇਖੋ, ਮੈਂ ਤਾਂ ਹੁਣ ਵੀ ਕਟਿੰਗ ਕਰ ਰਹੀ ਹਾਂ। ਅੱਜ ਸਾਨੂੰ ਛੁੱਟੀ ਹੈ ਤੇ ਅੱਜ ਅਸੀਂ ਕਾਫੀ ਸੂਟ, ਮਤਲਬ ਚਾਰ ਪੰਜ ਸੂਟ ਨੇ ਜਿਹੜੇ ਕੱਟ ਲੈਣੇ ਨੇ। ਤਾਂ ਫਿਰ ਮਤਲਬ ਕਿ ਰਾਤ ਰਾਤ ਨੂੰ ਮੈਂ ਜਦੋਂ ਬੱਚੇ ਪੜ੍ਹਦੇ ਹੁੰਦੇ ਨੇ ਨਾ ਰਾਤ ਨੂੰ, ਉਦੋਂ ਫਿਰ ਮੈਂ ਆਪਣੀ ਮਸ਼ੀਨ ਲਾ ਲੈਂਦੀ ਹਾਂ ਤੇ ਉਦੋਂ ਫਿਰ ਮੈਂ ਸੂਟ ਸਟਿਚ ਕਰਦੀ ਹਾਂ ਦਸ ਗਿਆਰਾਂ ਵਜੇ ਤੱਕ। ਸਵੇਰੇ ਉੱਠ ਕੇ ਫਿਰ ਆਪਣੇ ਆਪਣੇ ਕੰਮਾਂ ਤੇ ਚਲੇ ਜਾਂਦੇ ਆ ਨਾ। ਜਿਹੜੇ ਕਸਟਮਰਾਂ ਨੂੰ ਮੇਰੇ ਹੱਥ ਦੀ ਸਟਿਚਿੰਗ ਪਸੰਦ ਆਈ ਹੋਈ ਹੁੰਦੀ ਹੈ, ਪਸੰਦ ਆਉਂਦੀ ਹੈ, ਉਹ ਮੇਰੇ ਤੋਂ ਹੀ ਸੂਟ ਸਿਲਾਉਂਦੇ ਨੇ, ਚਾਹੇ ਮੈਂ ਮਨਰੇਗਾ ਵਿੱਚ ਜਾਂ ਮੇਰੀ ਮਨਰੇਗਾ ਲੱਗੀ ਹੋਈ ਹੋਵੇ, ਚਾਹੇ ਮਤਲਬ ਕਿ ਮੈਂ ਘਰ ਹੋਵਾਂ, ਠੀਕ ਹੈ ਜੀ। ਤਾਂ ਹੱਥ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਤੇ ਅਸੀਂ ਵੀ ਮੇਰਾ ਮੈਨੂੰ ਵੀ ਬਹੁਤ ਸ਼ੌਂਕ ਆ ਬੁਟੀਕ ਦਾ, ਸ਼ੁਰੂ ਤੋਂ ਹੀ ਸ਼ੌਂਕ ਆ ਹਨਾ, ਪਰ ਕੁਛ ਘਰ ਦੀਆਂ ਮਜਬੂਰੀਆਂ ਨੇ ਜਿਹੜੀਆਂ ਕਿ ਬੰਦੇ ਨੂੰ ਦਬਾ ਦਿੰਦੀਆਂ ਨੇ ਹਨਾ। ਤੇ ਇਸ ਕਰਕੇ ਬੁਟੀਕ ਨਹੀਂ ਬਣਾਇਆ, ਖੋਲ੍ਹਿਆ ਗਿਆ। ਤਾਂ ਮੇਰੇ ਕੋਲ ਇੱਕ ਸਿੰਗਲ ਮਸ਼ੀਨ ਹੈ ਜਿਸ 'ਤੇ ਮੈਂ ਕੰਮ ਕਰਦੀ ਹਾਂ ਤੇ ਇੰਟਰਲੋਕ ਵਾਲੀ ਮਸ਼ੀਨ ਵੀ ਨਹੀਂ ਹੈਗੀ ਜੀ, ਠੀਕ ਹੈ ਜੀ।
ਤੇ ਇਸ ਕਰਕੇ ਮੈਂਨੇ ਚੈਨਲ ਬਣਾਇਆ ਸੀ। ਮੈਂ ਕਿਹਾ ਚਲੋ ਜੇ ਕੋਈ ਪੈਸਾ ਆਉਣ ਲੱਗ ਗਿਆ ਤਾਂ ਮੈਂ ਮੈਂ ਵੀ ਆਪਣੀ ਵਧੀਆ ਜਿਹੀ ਬੁਟੀਕ ਬਣਾਉਂਗੀ ਤੇ ਆਪਣੇ ਮਨ ਦੀ ਰੀਝ ਪੂਰੀ ਕਰੂੰਗੀ, ਠੀਕ ਹੈ ਜੀ। ਪਰ ਜਿਹੜੇ ਹਾਲਾਤ ਨੇ ਦੇਖਦੇ ਹਾਂ ਆਪਾਂ ਹਨਾ, ਸਬਸਕ੍ਰਾਈਬ ਨਹੀਂ ਹੋ ਰਹੇ ਹੈਗੇ ਤੇ ਚੈਨਲ ਗਰੋ ਨਹੀਂ ਕਰ ਰਿਹਾ ਹੈਗਾ, ਕਿਉਂਕਿ ਲੋਕਾਂ ਨੂੰ ਨਾ ਹਮੇਸ਼ਾ ਮਤਲਬ ਜਿਹੜੀਆਂ ਮੇਰੀਆਂ ਭੈਣਾਂ ਨੇ ਉਹਨਾਂ ਨੂੰ ਵੱਡੀਆਂ ਬੁਟੀਕਾਂ ਵਾਲੇ ਹਨਾ ਪਸੰਦ ਨੇ ਹਨਾ, ਤੇ ਸਾਡੀ ਵੀਡੀਓ ਨਹੀਂ ਪਸੰਦ ਕਰਦੇ। ਪਰ ਇੱਕ ਵਾਰ ਸਾਡੀ ਵੀਡੀਓ ਸਾਡੇ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ, ਅਸੀਂ ਹਰ ਇੱਕ ਵੀਡੀਓ ਵਧੀਆ ਹੀ ਪਾਈ ਹੋਈ ਹੈ, ਜਿਹਦੇ ਮਤਲਬ ਕਿ ਕਟਿੰਗ ਸਟਿਚਿੰਗ ਬਾਰੇ ਹੀ ਦੱਸਿਆ ਹੋਇਆ। ਤੇ ਬਾਕੀ ਤੁਹਾਡੀ ਮਰਜ਼ੀ ਹੈ ਹਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜਾਂ ਨਾ ਕਰਨਾ। ਆਹ ਦੇਖੋ, ਅੱਜ ਅੱਜ ਵੀ ਮੈਂ ਸੂਟ ਕੱਟ ਰਹੀ ਹਾਂ ਉੱਨੀ ਬ੍ਰੈਸਟ ਦੀਆਂ ਕਾਟਾਂ ਦਾ। ਉਹ ਆਲਰੇਡੀ ਮੈਂ ਉਹਦੇ ਕਿੰਨੀਆਂ ਵੀਡੀਓ ਪਾ ਚੁੱਕੀ ਹਾਂ ਉੱਨੀ ਬ੍ਰੈਸਟ ਦੀਆਂ ਕਾਟਾਂ ਦੀ। ਮੈਂ ਕਿਹਾ ਚਲੋ ਅੱਜ ਆਪਾਂ ਨਾ ਆਪਣੇ ਉਹਨਾਂ ਨਾਲ ਐਵੇਂ ਗੱਲ ਕਰਦੇ ਹਾਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਤੇ ਨਾਲੇ ਸਾਨੂੰ ਕਮੈਂਟ ਕਰਕੇ ਦੱਸਿਓ ਹਨਾ ਵੀ ਮੇਰੀ ਸਟਿਚਿੰਗ ਕਿਵੇਂ ਦੀ ਹੈ। ਤੇ ਨਾਲ ਨਾਲ ਅਸੀਂ ਸਾਡੀ ਮਨਰੇਗਾ ਵਿੱਚ ਕੰਮ ਚੱਲ ਰਿਹਾ ਬੂਟੇ ਲਗਾਉਣ ਦਾ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਠੀਕ ਹੈ ਜੀ। ਉਹ ਮੈਂ ਰੀਲਾਂ ਨੇ ਜਿਹੜੀਆਂ ਫੇਸਬੁੱਕ ਤੇ ਪਾਉਂਦੀ ਆ ਮਨਦੀਪ ਕੰਗ ਦੇ ਨਾਮ ਤੇ, ਤੇ ਤੁਸੀਂ ਉਸ ਪੇਜ ਨੂੰ ਮੇਰੇ ਨੂੰ ਫੋਲੋ ਕਰਿਓ ਤੇ ਇਹ YouTube ਵਾਲੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਅੱਗੇ ਤੁਹਾਡੀ ਮਰਜ਼ੀ ਹੈ ਜੀ, ਠੀਕ ਹੈ ਜੀ। Thank you.